Desh Duniya ਤੇ ਮੈਂ ਆ ਤੀਰਥ ਸਿੰਘ ਸਨੇਰ। ਅਸੀਂ ਖੜੇ ਹਾਂ ਮਖੂ ਦੇ ਨੇੜੇ ਪਿੰਡ ਪੀਰ ਮੁਹੰਮਦ, ਜਿੱਥੇ ਗੁਰੂ ਘਰ ਦੇ ਸਾਹਮਣੇ ਹੈ ਗੁਰਦੁਆਰਾ ਸਿੰਘ ਸਭਾ। ਤਾਂ ਤਸਵੀਰਾਂ ਦਿਖਾ ਦਈਏ ਤੁਹਾਨੂੰ ਅਹ, ਕਿ ਗੁਰਦੁਆਰੇ ਵਿੱਚ ਜਿਹੜੇ ਚੋਰ ਆਏ ਨੇ, ਉਹਨਾਂ ਨੇ ਆ ਪਹਿਲਾ ਜਿਹੜਾ ਦਰਵਾਜ਼ਾ ਵਾ ਉਹ ਜਿਹੜਾ ਜਿੰਦਾ ਤੋੜਿਆ, ਤੇ ਹੋਰ ਵੀ ਦਿਖਾ ਦਈਏ ਅੱਗੇ। ਅਹ, ਫਿਰ ਇਹ ਇਹਦੇ ਇਹਦੇ ਕਰਕੇ ਨਹੀਂ ਰੁਕੇ, ਉਹਨਾਂ ਨੇ ਇਹ ਦਰਾ- ਜਿੰਦਾ ਤੋੜ ਕੇ ਤਾਂ ਅੱਗੇ ਡਿਊਟੀ ਦਾ ਜਿਹੜਾ ਜਿੰਦਾ ਉਹ ਵੀ ਤੋੜ ਕੇ, ਕੁਛ ਬੇਅਬਦੀ ਕਹਿ ਲਓ ਜਾਂ ਚੋਰੀ ਕਰਨ ਦੀ ਨੀਅਤ ਵਿੱਚ ਆਏ, ਉਹ ਪ੍ਰਮਾਤਮਾ ਜਾਣਦਾ। ਤੇ ਅਹ, ਫਿਰ ਉਹ ਤੋਂ ਬਾਅਦ ਵਿੱਚ ਅੱਗੇ ਆਏ, ਅੱਗੇ ਤਾਂ ਉਹਨਾਂ ਨੇ ਫਿਰ ਆ ਜਿਹੜਾ ਦੂਜੇ ਦਰਵਾਜ਼ੇ ਦਾ ਜਿੰਦਰਾ ਤੋੜਿਆ। ਤਾਂ ਤਸਵੀਰਾਂ ਦਿਖਾ ਦਈਏ ਤੁਹਾਨੂੰ ਤੇ ਗੱਲਬਾਤ। ਇਹ ਅਹ, ਪ੍ਰਬੰਧਕਾਂ ਦਾ ਕਹਿਣਾ ਕੀ ਹੈ, ਤੀਜਾ ਜਿੱਥੇ ਗੁਰੂ ਮਹਾਰਾਜ ਜੀ ਪ੍ਰਕਾਸ਼ ਨੇ ਆ ਜਿਹੜਾ ਜਿੰਦਾ ਤੋੜਨ ਦੀ ਕੋਸ਼ਿਸ਼ ਕੀਤੀ ਆ, ਪਰ ਟੁੱਟਿਆ ਨਹੀਂ ਗਿਆ।
ਆਹ ਕੁੰਡਾ ਤੋੜ ਦੀ ਕੋਸ਼ਿਸ਼ ਕੀਤੀ,
ਆ ਕੁੰਡਾ ਤੋੜਨ ਦੀ ਕੋਸ਼ਿਸ਼ ਕੀਤੀ, ਕੁੰ- ਕੁੰਡਾ ਜਿਹੜਾ ਉਹ ਵਿੰਗਾ ਹੋਇਆ।
ਸਿੱਧਾ ਕੀਤਾ।
ਤਾਂ ਜਿੱਥੇ ਅ- ਅੰਦਰ ਗੁਰੂ ਮਹਾਰਾਜ ਜੀ ਪ੍ਰਕਾਸ਼ ਨੇ, ਤਾਂ ਵੇਖ ਸਕਦੇ ਹੋ ਕੀ ਕਿਹੜੀ ਨੀਅਤ ਨਾਲ ਆਇਆ ਆ, ਉਹ ਪ੍ਰਮਾਤਮਾ ਨੂੰ ਪਤਾ। ਗੱਲਬਾਤ ਕਰ ਗੱਲਬਾਤ ਕਰਾਂਗੇ, ਸਾਡੇ ਨਾਲ ਗੁਰਦੁਆਰੇ ਦੇ ਪ੍ਰਧਾਨ ਆ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਇਹ ਦੁਰਘ- ਘਟਨਾ ਹੋਈ ਹੈ, ਨਿੰਦਨਯੋਗ ਬਹੁਤ ਹੈ, ਕੀ ਲੱਗਦਾ ਤੁਹਾਨੂੰ?
ਇਹ ਤੋਂ ਹੋਰ ਨਿੰਦਣ ਯੋਗ ਕਿਹੜੀ ਗੱਲ ਹੋ ਸਕਦੀ ਹੈ? ਮਹਾਰਾਜ ਦੀ ਬੇਅਦਬੀ ਹੋ ਗਈ ਜੰਦਰੇ ਤੌਰ ਤੇ। ਤੇ ਇਹ ਸਾਡਾ ਸਿੰਘ ਇੱਥੇ ਔਰ ਜੋਗਿੰਦਰ ਸਿੰਘ ਸੌਂਦਾ ਰੋਜ਼, ਔਰ ਇਹ ਡੇਢ ਵਜੇ ਕਿ ਪੌਣੇ ਦੋ ਵਜੇ ਚਲਾ ਗਿਆ ਘਰ ਨੂੰ। ਮੈਂ ਇਸ਼ਨਾਨ ਕਰਕੇ ਤੇ ਆ ਕੇ ਪਾਠ ਕਰਨਾ ਤਿੰਨ ਵਜੇ।
ਜੀ।
ਇਹ ਜਦੋਂ ਤਿੰਨ ਪੌਣੇ ਤਿੰਨ ਤਿੰਨ ਕੁ ਵਜੇ ਆਇਆ ਹੈ, ਉਦੋਂ ਆ ਜੰਦਰੇ ਟੁੱਟੇ ਸੀ।
ਜੀ।
ਆਹ ਵੀ ਜੰਦਰਾ ਟੁੱਟਾ ਸੀ, ਉਹ ਤੋੜ ਉਹ ਵਿੰਗਾ ਕੀਤਾ ਸੀ, ਉਹਦੇ ਸਿੱਧਾ ਕਰਕੇ ਹੋਣਾ ਸੀ ਮਤਲਬ।
ਹਾਂ, ਕੀ ਲੱਗਦਾ ਉਹ ਚੋਰੀ ਦੀ ਨੀਅਤ ਨਾਲ ਆਏ ਜਾਂ ਕੋਈ ਕੋਈ ਮਹਾਰਾਜ ਦੇ ਬੇਅਦਬੀ ਕਰਨ?
ਹਾਂ, ਬੇਅਦਬੀ ਕਰਤੀ, ਹੋਰ ਕਿਵੇਂ ਕਰਨੀ? ਜੰਦਰੇ ਤੋੜਤੇ ਗੁਰਦੁਆਰੇ ਦੇ, ਇਹਦੋਂ ਵੀ ਜਿਹੜੀ ਕਿ ਬੇਅਦਬੀ ਕਰਨੀ ਹੈ।
ਤੁਸੀਂ ਪ੍ਰਧਾਨ ਹੋ, ਕੈਮਰਿਆਂ ਦੇ ਵਿੱਚ ਸਾਫ਼ ਆ ਰਿਹਾ?
ਬਿਲਕੁਲ ਸਾਫ਼ ਆ ਰਿਹਾ, ਵਧੀਆ ਆ ਰਿਹਾ।
ਆ, ਕੀ ਲੱਗਦਾ ਇੱਕ ਪਾਸੇ ਗੁਰੂ ਘਰ ਇੰਨਾ ਵਧੀਆ ਬਣਾਇਆ ਹੋਇਆ, ਦੂਜੇ ਪਾਸੇ ਸੁੰਨਾ ਛੱਡਿਆ ਹੋਇਆ?
ਹਾਂਜੀ, ਸੁੰਜਾ ਨਹੀਂ, ਇਹਦੇ ਵਿੱਚ ਸਿੰਘ ਰਹਿੰਦਾ ਸਾਡਾ ਆਪਣਾ ਗ੍ਰੰਥੀ, ਸਾਡਾ ਸਾਈਕਲ ਗ੍ਰੰਥੀ ਹੈ, ਉਹ ਇੱਥੇ ਸੀਗਾ।
ਆ ਪਤਾ ਲੱਗਿਆ ਉਸ ਬੰਦੇ ਬਾਰੇ ਥੋੜਾ ਜਿਹਾ?
ਅਸੀਂ ਸਵਾ ਤਿੰਨ, ਸਾਢੇ ਤਿੰਨ ਵਜੇ ਸਾਰੇ ਇੱਥੇ ਆ ਜਾਂਦੇ ਹਾਂ, ਚਾਰ ਵਜੇ।
ਜੀ।
ਚਾਰ ਵਜੇ ਤੋਂ ਪਹਿਲਾਂ ਪਹਿਲਾਂ ਸਾਡੇ ਇੱਥੇ ਘੱਟੋ ਘੱਟ ਪੰਜਾਹ ਜੀ ਆ ਜਾਂਦੇ ਨੇ। ਮਹਾਰਾਜ ਦਾ ਪ੍ਰਕਾਸ਼ ਅਸੀਂ ਆ ਕੇ ਕਰਵਾਉਣੇ ਆ। ਇਹ ਬਾਬਾ ਜੀ ਦਾ ਪਿੰਡ ਇਹਨਾਂ ਦਾ, ਉਹ ਰਿਹਾਇਸ਼ ਬਣਦੀ ਵੀ ਇਹਨਾਂ ਦੀ ਮੱਕਾ ਜਿੱਥੇ ਰਹਿਣਗੇ। ਇਸ ਕਰਕੇ ਸਾਨੂੰ ਵਧੀਆ ਬਹੁਤ ਸਾਡਾ ਬੜਾ।
ਉਹਦੇ ਨਹੀਂ ਸੀ ਤਾਂ ਹੀ ਇਦਾਂ ਹੋਇਆ।
ਹਾਂਜੀ, ਮੌਜੂਦਗੀ ਨਹੀਂ ਸੀ, ਉਹ ਸਾਡੀ ਤਿਆਰੀ ਚੱਲਦੀ ਪਈ ਹੈ ਗੁਰਦੁਆਰਾ ਸਾਹਿਬ ਦੀ, ਇਸੇ ਕਰਕੇ ਸਾਡੀ ਮੌਜੂਦਗੀ ਇੱਥੇ ਨਹੀਂ ਹੈ। ਬਾਥਰੂਮ ਦੀ ਤਿਆਰੀ ਇੱਥੇ ਸਾਡੀ ਹੁੰਦੀ ਤੇ ਇਸ਼ਨਾਨ ਇੱਥੇ ਸਿੰਘ ਕਰਦਾ ਤੇ ਉਹ ਮੌਜੂਦ ਹੀ ਸੀ ਇੱਥੇ। ਉਹਨੂੰ ਇਸ਼ਨਾਨ ਕਰਨ ਦੇ ਜਾਣ ਦੇ ਉਹ ਟਾਈਮ ਤਕਰੀਬਨ ਦੋ ਵਜੇ ਦਾ ਟਾਈਮ ਸੀਗਾ। ਉਹ ਦੋ ਵਜੇ ਦੇ ਕਰੀਬ ਇੱਥੋਂ ਚਲਾ ਜਾਂਦਾ ਇਸ਼ਨਾਨ ਕਰਕੇ, ਫਿਰ ਦੁਬਾਰਾ ਨਿਤਨੇਮ ਸ਼ੁਰੂ ਕਰਨਾ ਹੁੰਦਾ। ਉਹਨੇ ਟਾਈਮ ਦੇ ਵਿੱਚ ਹੀ ਉਹ ਸਿੰਘ ਉਹ ਜਿਹੜਾ।
ਦਾ ਕਿ ਐਡਾ ਵੱਡਾ ਨੁਕਸਾਨ ਹੋ ਚੱਲਿਆ ਸੀ।
ਲੱਗਦਾ ਇਸ ਤਰ੍ਹਾਂ ਜਿਹੜਾ ਉਹ ਚੋਰ ਆਇਆ, ਉਹ ਚੋਰੀ ਕਰਨ ਦੀ ਨੀਅਤ ਨਾਲ ਨਹੀਂ ਆਇਆ, ਕਿਉਂਕਿ ਬਾਹਰ ਇੰਨਾ ਖੁੱਲ੍ਹਾ ਸਮਾਨ ਪਿਆ ਆ, ਜਨਰੇਟਰ ਪਿਆ, ਕੂਲਰ ਪਿਆ, ਹੋਰ ਵੀ ਬਹੁਤ ਸਮਾਨ ਪਿਆ। ਜਦ ਉਹਨੇ ਆਣ ਕੇ ਲੰਗਰ ਹਾਲ ਦਾ ਬੂਹਾ ਜਿਹੜਾ ਹੈ ਜਿੰਦਰਾ ਤੋੜਿਆ, ਉਹਦੇ ਅੰਦਰ ਸ- ਵਾਧੂ ਹਜ਼ਾਰਾਂ ਰੁਪਈਏ ਦਾ ਸਮਾਨ ਪਿਆ ਸੀ। ਇੱਥੋਂ ਉੱਪਰ ਚਲਾ ਗਿਆ। ਦਰਬਾਰ ਸਾਹਿਬ ਦਾ ਜਿਹੜਾ ਮੁੱਖ ਗੇਟ ਹੈ, ਉਹਦਾ ਉਹਨਾਂ ਜਿੰਦਰਾ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਟੁੱਟਾ ਨਹੀਂ ਗਿਆ। ਔਰ ਸਾਨੂੰ ਤਾਂ ਐਵੇਂ ਲੱਗਦਾ ਵੀ ਜਿਵੇਂ ਉਹ ਬੇਅਦਬੀ ਕਰਨ ਦੀ ਕੋਸ਼ਿਸ਼ 'ਚ ਆਇਆ ਸੀ, ਪਰ ਵਾਹਿਗੁਰੂ ਪਾਤਸ਼ਾਹ ਨੇ ਲਜਪਤ ਰੱਖ ਲਈ ਹੈ, ਜਿੱਥੇ ਸਾਰੇ ਪਿੰਡ ਦੀ ਰੱਖ ਲਈ, ਇਲਾਕਾ ਨਿਵਾਸੀਆਂ ਦੀ ਰੱਖ ਲਈ ਕਿ ਜਿਹੜੀ ਬੇਅਦਬੀ ਨਹੀਂ ਹੋਈ। ਤੇ ਅਸੀਂ ਪੰਜਾਬ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਉਹਨੂੰ ਜਿਹੜੀ ਸਜ਼ਾ।